ਵੀ ਜਿਹੜੇ ਨੇ ਸ਼ਹੀਦ ਹੁੰਦੇ ਨੇ, ਆਪਾਂ ਕਹਿੰਦੇ ਹਾਂ ਵੀ ਜਿਹੜਾ ਹੈ ਸੰਸਕਾਰ ਕਰਦੇ ਹਾਂ ਜਾਂ ਉਹਨੂੰ ਜਿਹੜਾ ਹੈ ਇਸ਼ਨਾਨ ਕਰਾਉਂਦੇ ਹਾਂ। ਉਹ ਸਾਧ ਸੰਗਤ ਜੀ ਇੱਥੋਂ ਤੱਕ ਕਹਿੰਦੇ ਨੇ ਕਿ ਇੰਨਾ ਸ਼ਹੀਦ ਪਾਕ ਪਵਿੱਤਰ ਹੁੰਦਾ ਨਾ, ਉਹਨੂੰ ਜਿਹੜਾ ਹੈ ਉਹ ਆਪਣੇ ਪੰਜ ਇਸ਼ਨਾਨਾ ਕਹਿੰਦੇ, ਇਸ਼ਨਾਨ ਕਹਿੰਦੇ, ਉਹ ਗੁਸਲ ਕਰਨਾ ਕਹਿੰਦੇ ਹਨ। ਉਹਨਾਂ ਦੇ ਮੁਸਲਮਾਨਾਂ ਦੇ ਸ਼ਬਦ ਹੈ, ਵੱਖਰੇ ਵੱਖਰੇ ਧਰਮਾਂ ਦੇ ਸ਼ਬਦ ਨੇ। ਉਹ ਕਹਿੰਦੇ ਇੰਨਾ ਪਾਕ ਪਵਿੱਤਰ ਨੂੰ ਗੁਸਲ ਕਰਨ ਦੀ ਵੀ ਲੋੜ ਨਹੀਂ, ਕਿਉਂਕਿ ਸ਼ਹੀਦ ਇੰਨਾ ਪਾਕ ਪਵਿੱਤਰ ਆ। ਸਾਧ ਸੰਗਤ ਜੀ, ਮੁਹੰਮਦ ਸਾਹਿਬ ਦੇ ਜਿਹੜੇ ਨੇ ਦੋਹਤਰੇ ਹੁਸਨ ਤੇ ਹੁਸੈਨ, ਉਹ ਵੀ ਸ਼ਹੀਦ ਹੋਏ ਨੇ। ਮੁਸਲਮਾਨ ਵੀਰ ਉਹਨਾਂ ਨੂੰ ਯਾਦ ਕਰਦੇ ਨੇ। ਹੁਸਨ ਤੇ ਹੁਸੈਨ ਜਿਹੜੇ ਮੁਸਲਮਾਨ ਵੀਰ ਉਹਨਾਂ ਨੂੰ ਯਾਦ ਕਰਦੇ ਨੇ, ਉਹਨਾਂ ਨੂੰ ਸ਼ਹੀਦ ਮੰਨਿਆ। ਪੰਥ ਕੌਮ ਦੀ ਗੱਲ ਕਰੀਏ, ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸ਼ਹੀਦ, ਉਹਨਾਂ ਨੂੰ ਸ਼ਹੀਦ ਮੰਨਿਆ। ਸੋ ਬਾਬਾ ਦੀਪ ਸਿੰਘ ਜੀ ਸ਼ਹੀਦ, ਭਾਈ ਮਨੀ ਸਿੰਘ ਜੀ ਸ਼ਹੀਦ, ਇਸੇ ਤਰ੍ਹਾਂ ਕਿੰਨੇ ਕੁ ਆਪਾਂ ਜਿਹੜਾ ਹੈ ਭਾਈ ਦਿਆਲਾ ਜੀ, ਜਿਹੜਾ ਭਾਈ ਪਰਾਗਾ ਜੀ, ਇਸ ਤਰ੍ਹਾਂ ਭਾਈ ਮਨੀ ਸਿੰਘ, ਕਿੰਨੇ ਕੁ ਜਿਹੜੇ ਨੇ ਆਪਾਂ ਨਾਮ ਗਿਣੀਏ, ਬੇਅੰਤ ਜਿਹੜੇ ਨੇ ਸ਼ਹੀਦ ਹਨ। ਸੋ ਆਪਾਂ ਆਪਣੀ ਵਿਚਾਰ ਤੇ ਆਈਏ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਦਾ ਬਚਪਨ ਤੋਂ ਹੀ ਜੀਵਨ ਆ ਜਿਹੜਾ ਹੈ ਭਾਈ ਤਾਰੂ ਸਿੰਘ ਦਾ, ਕਿ ਮਾਤਾ ਪਿਤਾ ਵੀ ਗੁਰਸਿੱਖ ਨੇ, ਸੋ ਬਾਣੀ ਪੜ੍ਹਨ ਵਾਲੇ ਨੇ, ਤੇ ਅੱਗੇ ਬੱਚਾ ਵੀ ਇਸ ਤਰ੍ਹਾਂ ਜਿਹੜਾ ਹੈ ਉਹ ਬਾਣੀ ਪੜ੍ਹਨ ਵਾਲਾ ਜਿਹੜਾ ਹੈ, ਇਸ ਪ੍ਰਕਾਰ ਉਹ ਬੱਚਾ ਇਸ ਤਰ੍ਹਾਂ ਦਾ ਅੱਗੇ ਜਿਹੜਾ ਹੋਇਆ। ਸੋ ਬਚਪਨ ਤੋਂ ਹੀ ਜਿਹੜਾ ਹੈ ਭਾਈ ਤਾਰੂ ਸਿੰਘ ਜੀ ਜਿਹੜੇ ਨੇ ਬਚਪਨ ਤੋਂ ਹੀ ਬਾਣੀ ਦਾ, ਸਿਮਰਨ ਦਾ ਬਹੁਤ ਅਭਿਆਸ ਕਰਦੇ। ਮਾਤਾ ਪਿਤਾ ਜਿਹੜੇ ਨੇ ਉਹ ਮਾਤਾ ਪਿਤਾ ਵੀ ਬਹੁਤ ਬਾਣੀ ਦੇ ਅਭਿਆਸੀ ਨੇ, ਬਹੁਤ ਬੰਦਗੀ ਵਾਲੇ ਨੇ। ਇਸ ਵਾਸਤੇ ਸਾਧ ਸੰਗਤ ਜੀ ਆਖਿਆ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕੈ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ। ਐਸੀ ਜਿਹੜੀ ਅਵਸਥਾ ਹੁੰਦੀ ਆ ਬ੍ਰਹਮ ਗਿਆਨੀਆਂ ਦੀ, ਐਸੀ ਜਿਹੜੀ ਅਵਸਥਾ ਹੁੰਦੀ ਆ ਉਹ ਰੱਬ ਦੇ ਪਿਆਰਿਆਂ ਦੀ। ਸੋ ਜਿਹੜਾ ਹੈ ਪੂਹਲਾ ਪਿੰਡ ਮਾਝੇ ਦੇ ਵਿੱਚ ਜਿਹੜਾ ਹੈ, ਜਿੱਥੇ ਕੀ ਕਾਰਜ ਕਰਦੇ ਨੇ, ਛੋਟਾ ਮੋਟਾ ਕੰਮ ਆ ਜਿਹੜਾ ਹੈ ਘਰ-ਬਾਰ ਵਿੱਚ ਰਹਿੰਦੇ, ਫੈਮਿਲੀ ਵਿੱਚ ਛੋਟਾ ਮੋਟਾ ਕੰਮ ਖੇਤੀਬਾੜੀ ਦਾ ਕਿਰਤ ਬਿਰਤ ਕਰਦੇ ਨੇ। ਕਿਰਤ ਬਿਰਤ ਕਰਦੇ ਨੇ ਤੇ ਨਾਲ ਦੇ ਨਾਲ ਦਸਵੰਧ ਵੀ ਕੱਢਦੇ ਨੇ। ਦਸਵੰਧ ਕੱਢ ਕੇ ਸੇਵਾਵਾਂ ਗੁਰਸਿੱਖਾਂ ਦੀਆਂ ਜਿਹੜੀਆਂ ਨੇ ਲੰਗਰਾਂ ਦੀਆਂ ਸੇਵਾਵਾਂ ਕਰਦੇ ਨੇ। ਸੋ ਸਾਧ ਸੰਗਤ ਜੀ, ਜਿਹੜਾ ਹੈ ਇਸ ਤਰ੍ਹਾਂ ਉਸ ਸਮੇਂ ਬਹੁਤ ਜਿਵੇਂ ਕਹਿ ਲਓ ਪੱਤਾ ਪੱਤਾ ਸਿੰਘਾਂ ਦਾ ਵੈਰੀ, ਜ਼ਕਰੀਆ ਖਾਂ ਦਾ ਸਮਾਂ ਸੀ, ਬੜਾ ਭਿਆਨਕ ਸਮਾਂ ਸੀ। ਸਾਧ ਸੰਗਤ ਜੀ, ਸ਼ਹੀਦੀਆਂ ਜਿਹੜੀਆਂ ਨੇ ਉਹ ਸਿੰਘਾਂ ਦੀਆਂ ਬਹੁਤ ਹੋ ਰਹੀਆਂ ਸਨ ਤੇ ਸਿੰਘ ਸਾਧ ਸੰਗਤ ਜੀ ਜੰਗਲਾਂ ਵਿੱਚ ਰਹਿ ਰਹੇ ਸਨ। ਕੋਈ ਬੀਕਾਨੇਰ ਵਿੱਚ, ਕਿਤੇ ਗੁਰਦਾਸਪੁਰ ਦੇ ਛੰਭ ਦੇ ਵਿੱਚ, ਕੋਈ ਕਿਤੇ ਕੋਈ ਕਿਤੇ, ਇਸ ਤਰ੍ਹਾਂ ਜਿਹੜਾ ਹੈ ਕੋਈ ਛਕਣ ਛਕਾਉਣ ਨੂੰ ਪ੍ਰਸ਼ਾਦਾ ਪਾਣੀ ਨਹੀਂ, ਭੋਜਨ ਨਹੀਂ। ਇਸੇ ਤਰ੍ਹਾਂ ਜਿਹੜੇ ਨੇ ਰੁੱਖਾਂ ਦੇ ਪੱਤੇ ਖਾ ਕੇ ਜਿਹੜੇ ਨੇ ਇਸੇ ਤਰ੍ਹਾਂ ਕੱਚੀਆਂ ਸਬਜ਼ੀਆਂ ਜਿਹੜੇ ਨੇ, ਕੁਛ ਫਰੂਟ ਮਿਲ ਗਏ ਤਾਂ, ਨਹੀਂ ਤਾਂ ਕੁਛ ਸਬਜ਼ੀਆਂ, ਇਸੇ ਤਰ੍ਹਾਂ ਮੂਲੀਆਂ ਗਾਜਰਾਂ ਖਾ ਕੇ ਗੁਜ਼ਾਰਾ ਜਿਹੜੇ ਨੇ ਉਹ ਜੰਗਲਾਂ ਵਿੱਚ ਕਰਦੇ। ਇਸ ਤਰ੍ਹਾਂ ਜਿਹੜਾ ਸਮਾਂ ਬਣਿਆ ਸੀ, ਕਿਉਂਕਿ ਜ਼ਕਰੀਆ ਖਾਨ ਨੇ ਇਹ ਕਸਮ ਖਾਧੀ ਸੀ ਕਿ ਸਿੱਖ ਜਿਹੜਾ ਹੈ ਮੈਂ ਕੋਈ ਰਹਿਣ ਹੀ ਨਹੀਂ ਦਿੰਦਾ, ਸਾਰੇ ਖਤਮ ਕਰ ਦੇਣੇ। ਸੋ ਇਸ ਤਰ੍ਹਾਂ ਦਾ ਸਮਾਂ ਭਿਆਨਕ ਸਮਾਂ ਸੀ। ਸਿੱਖ ਵਿਚਾਰੇ ਆਪਦੇ ਕਈ ਪਰਿਵਾਰਾਂ ਨੂੰ ਵੀ ਨਾਲ ਲੈ ਗਏ, ਕਈ ਪਰਿਵਾਰਾਂ ਨੂੰ ਛੱਡ ਕੇ ਆਪ ਜਿਹੜੇ ਨੇ ਸਾਧ ਸੰਗਤ ਜੀ ਉਹ ਜੰਗਲਾਂ ਦੇ ਵਿੱਚ ਇਸ ਤਰ੍ਹਾਂ ਸਾਧ ਸੰਗਤ ਜੀ ਉਹ ਦਿਨ ਜਿਹੜੇ ਬਤੀਤ ਕਰਨ ਲੱਗੇ, ਦਿਨ ਜਿਹੜੇ ਨੇ ਗੁਜ਼ਾਰ ਕਰਨ ਲੱਗੇ। ਜਿਹੜਾ ਹੈ ਇਸੇ ਤਰ੍ਹਾਂ ਜੰਗਲਾਂ ਵਿੱਚੋਂ ਛਕ ਛਕਾ ਕੇ ਜੋ ਮਿਲੇ ਉਹ ਆਪਦੇ ਦਿਨ ਜਿਹੜੇ ਇਸ ਤਰ੍ਹਾਂ ਕੱਟਣ ਲੱਗੇ। ਸੋ ਸਾਧ ਸੰਗਤ ਜੀ, ਜਿਹੜਾ ਹੈ ਇਹ ਭਾਈ ਤਾਰੂ ਜੀ ਜਵਾਨੀ ਦੀ ਉਮਰ ਆ, ਪੱਚੀ ਕੁ ਸਾਲ ਦੀ ਉਮਰ ਇਹਨਾਂ ਦੀ ਦੱਸੀ ਗਈ ਆ। ਜਵਾਨੀ ਦੀ ਉਮਰ ਆ, ਇਹਨਾਂ ਨੂੰ ਕੀ ਆ, ਇਹਨਾਂ ਨੇ ਵਿਚਾਰ ਕੀਤੀ ਮਾਤਾ ਜੀ ਨਾਲ ਆਪਦੇ ਬਈ ਜਿਹੜਾ ਹੈ ਵੇਖੋ ਆਪਾਂ ਤਾਂ ਸਿਆਲ 'ਚ ਸਰਦੀਆਂ 'ਚ ਜਿਹੜੇ ਗਰਮ ਵਸਤਰ ਪਹਿਨ ਲੈਂਦੇ ਆ, ਜਿਹੜੇ ਆ ਘਰ 'ਚ ਵਧੀਆ ਪ੍ਰਸ਼ਾਦਾ ਪਾਣੀ ਛਕਦੇ ਆ, ਜੋ ਚੀਜ਼ ਮਿਲੇ ਉਹ ਵਸਤੂ ਆਪਾਂ ਖਾਂਦੇ ਆ, ਛਕਦੇ ਆ। ਅਤੇ ਕਦੇ ਮਾਤਾ ਜੀ ਸੋਚਿਆ ਵੀ ਸਿੱਖ ਜਿਹੜੇ ਵਿਚਾਰੇ ਨੇ ਪੰਥ ਕੌਮ ਲਈ, ਦੇਸ਼ ਕੌਮ ਲਈ ਜਿਹੜਾ ਜੂਝ ਰਹੇ ਨੇ, ਉਹ ਵਿਚਾਰੇ ਜੰਗ ਜੰਗਲਾਂ 'ਚ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਨੇ, ਜਿਨ੍ਹਾਂ ਵਿੱਚ ਬਜ਼ੁਰਗ ਵੀ ਆ, ਬੱਚੇ ਵੀ ਆ, ਹੋਰ ਵੀ ਹਨ। ਕਿਉਂ ਨਾ ਹੋਵੇ ਆਪਾਂ ਜਿਹੜਾ ਹੈ ਇਹ ਸੇਵਾਵਾਂ ਉਹਨਾਂ ਦੀਆਂ ਲੰਗਰ ਪਾਣੀ ਦੀਆਂ, ਪ੍ਰਸ਼ਾਦਾ ਪਾਣੀ ਦੀਆਂ ਸੇਵਾ ਜਿਹੜੀ ਉਹਨਾਂ ਨੂੰ ਕੀਤੀ ਜਾਵੇ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਵਿਚਾਰ ਬਣੀ। ਇੱਕ ਭਾਈ ਤਾਰੂ ਸਿੰਘ ਜੀ ਹਨ, ਉਹਨਾਂ ਦੀ ਭੈਣ ਹੈ, ਸਿਸਟਰ ਹੈ, ਉਹਨਾਂ ਦੀ ਭੈਣ ਵੀ ਵਿੱਚ ਸੇਵਾ ਵਿੱਚ ਲੱਗ ਗਈ। ਭੈਣ ਭਰਾਵਾਂ ਨੇ, ਮਾਤਾ ਨੇ ਲੰਗਰ ਤਿਆਰ ਕਰਕੇ ਦੇਣਾ, ਜਿਹੜੇ ਉਸ ਸਮੇਂ ਚੱਕੀਆਂ ਪੀਹ ਕੇ ਆਪ ਚੱਕੀਆਂ ਆਪ ਪੀਹ ਕੇ ਜਿਹੜਾ ਭੜੋਲੇ ਤੋਂ ਦਾਣੇ ਕੱਢ ਕੇ ਸੋ ਪ੍ਰਸ਼ਾਦੇ ਪਕਾ ਕੇ ਛਾਬੇ ਦੇ ਵਿੱਚ ਪਾ ਕੇ ਹਾਂਡੀ ਦੇ ਵਿੱਚ ਮਿੱਟੀ ਦੀਆਂ ਤੌੜੀਆਂ ਹਾਂਡੀਆਂ ਹੁੰਦੀਆਂ ਸਨ, ਜਿਹੜੀ ਕੋਈ ਦਾਲ ਬਣਾਉਣੀ, ਸਬਜ਼ੀ ਬਣਾਉਣੀ ਸਾਧ ਸੰਗਤ ਜੀ, ਉਹ ਬਣਾ ਕੇ ਜਿਹੜੀ ਆ ਪੈਕ ਕਰਕੇ ਉਹ ਬੰਨ੍ਹ ਕੇ ਭੈਣ ਨੇ ਅਤੇ ਭਰਾ ਨੇ ਜੰਗਲਾਂ ਨੂੰ ਜਾਣਾ। ਜਿੱਥੇ ਜਿੱਥੇ ਸਿੰਘ ਵਿਚਾਰੇ ਜੰਗਲਾਂ 'ਚ ਰਹਿੰਦੇ ਆ, ਇਹ ਜਿੱਥੋਂ ਸਾਧ ਸੰਗਤ ਜੀ ਮੈਂ ਵਿਚਾਰ ਕਰ ਰਿਹਾ ਜਿੱਥੋਂ ਇਹਨਾਂ ਦੀ ਕੜੀ ਸ਼ੁਰੂ ਹੁੰਦੀ ਸ਼ਹਾਦਤ ਦੀ। ਭਾਈ ਤਾਰੂ ਸਿੰਘ ਦੀ ਸ਼ਹਾਦਤ ਦਾ ਕਾਰਨ ਕੀ ਸੀ, ਅੱਜ ਕਾਰਨ ਆਪਾਂ ਇਹੀ ਦੱਸ ਰਹੇ ਹਾਂ।
ਸੋ ਜਿਹੜਾ ਹੈ ਭੈਣ ਭਰਾਵਾਂ ਨੇ ਪ੍ਰਸ਼ਾਦਾ ਪਾਣੀ ਲੈ ਕੇ ਜਾਣਾ, ਜਿਹੜਾ ਹੈ ਉੱਥੇ ਜੰਗਲ 'ਚ ਛਕਾਉਣਾ, ਕਿਸੇ ਨੂੰ ਕੋਈ ਵਸਤਰ ਦੇ ਆਉਣਾ, ਕਿਸੇ ਨੂੰ ਕੋਈ ਥੋੜ੍ਹੀ ਬਹੁਤੀ ਮਾਇਆ ਜਿਹੜੀ ਦੇ ਆਉਣੀ, ਜਿੰਨਾ ਵੀ ਆਪਦਾ ਸਰਿਆ ਪੁੱਜਦਾ ਜਿੰਨਾ ਕੁ ਹੋ ਸਕਣ ਉਹ ਕਰਦੇ ਸਨ। ਸੋ ਇਹ ਗੱਲ ਜਿਹੜੀ ਆ ਸਾਧ ਸੰਗਤ ਜੀ ਇਸੇ ਤਰ੍ਹਾਂ ਸੇਵਾਵਾਂ ਚੱਲਦੀਆਂ ਰਹੀਆਂ। ਕਿੱਥੇ ਇੱਕ ਛੋਟੀ ਤੌੜੀ ਤੋਂ, ਹਾਂਡੀ ਤੋਂ ਜਿਹੜੇ ਹੈ ਦਾਲ ਬਣਨੀ ਜਿਹੜੀ ਆ ਸਬਜ਼ੀ ਬਣਨੀ ਸ਼ੁਰੂ ਹੋਈ ਸੀ, ਕਿੱਥੇ ਵੱਡੇ ਵੱਡੇ ਦੇਗਿਆਂ 'ਚ ਦਾਲ ਸਬਜ਼ੀ ਬਣਨ ਲੱਗ ਗਈ, ਕਿੱਥੇ ਛੋਟੇ ਜਿਹੇ ਛਾਬੇ 'ਚ ਪ੍ਰਸ਼ਾਦੇ ਬਣਦੇ ਸੀ, ਵੱਡੇ ਵੱਡੇ ਟੋਕਰੇ ਜਿਹੜੇ ਪ੍ਰਸ਼ਾਦਿਆਂ ਦੇ ਬਣਨ ਲੱਗ ਗਏ ਅਤੇ ਉਹ ਸੇਵਾਵਾਂ ਜਿਹੜੀਆਂ ਜੰਗਲ 'ਚ ਜਾਣ ਲੱਗ ਗਈਆਂ। ਇੱਕ ਵਾਰ ਇਸ ਤਰ੍ਹਾਂ ਬੈਠੇ ਸਰਕਾਰਾਂ ਦੇ ਕੋਲ ਜਿਹੜਾ ਹੈ ਭਗਤ ਨਿਰੰਜਣੀਆ, ਜਿਹੜਾ ਗਰਦਾਰ ਜਿਹਨੇ ਗਰਦਾਰੀ ਕੀਤੀ, ਉਹ ਭਗਤ ਨਿਰੰਜਣੀਆ ਸਾਧ ਸੰਗਤ ਜਿਹੜਾ ਗਰਦਾਰ, ਉਹਨੇ ਇਸ ਤਰ੍ਹਾਂ ਗੱਲ ਚੱਲੀ ਜਿਹੜਾ ਮੁਗਲਾਂ ਦੇ ਵਿੱਚ ਬਹਿ ਕੇ ਇਸੇ ਤਰ੍ਹਾਂ ਜ਼ਕਰੀਆ ਖਾਨ ਦੇ ਕੋਲ ਕਹਿੰਦੇ ਹੁਣ ਤਾਂ ਅਸੀਂ ਖਤਮ ਕਰਤੇ ਆ, ਕੋਈ ਇਹਨਾਂ ਦੇ ਘਰ ਘਰ ਉਜਾੜਤੇ ਨੇ, ਇਹਨਾਂ ਦੇ ਕੋਈ ਮਾਲ ਡੰਗਰ ਨਹੀਂ ਰਹਿ ਗਿਆ, ਉਹ ਜਿਹੜਾ ਮਾਰਤਾ ਬੱਚੇ ਮਾਰਤੇ ਆ, ਇਹਨਾਂ ਦਾ ਘਰ ਘਾਟ ਲੁੱਟ ਲਿਆ ਹੈ, ਕੁਛ ਰਹਿ ਨਹੀਂ ਗਿਆ। ਉਹ ਕਹਿੰਦਾ ਅੱਜ ਵੀ ਬੜੇ ਬੈਠੇ ਨੇ ਜਿਹੜੇ ਜੰਗਲਾਂ ਵਿੱਚ, ਉਹਨਾਂ ਨੂੰ ਜਿਹੜੇ ਨੇ ਪਿੰਡਾਂ ਵਿੱਚ ਜਿਹੜੇ ਬੈਠੇ ਆ ਉਹ ਘਰਾਂ 'ਚ ਅੱਜ ਵੀ ਜਿਹੜੇ ਬੜੇ ਪ੍ਰਸ਼ਾਦੇ ਪਾਣੀ ਦੇ ਕੇ ਆਉਂਦੇ ਆ। ਕਹਿਣ ਤੋਂ ਭਾਵ ਉਹ ਚੁਗਲਖੋਰ ਨੇ ਚੁਗਲੀ ਲਾਈ, ਕਿਉਂਕਿ ਚੁਗਲਖੋਰ ਕਦੇ ਰਹਿੰਦਾ ਨਹੀਂ ਹੁੰਦਾ। ਉਹ ਕਹਿੰਦੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ, ਇਹ ਚੁਗਲਖੋਰ ਦਾ ਸੁਭਾਅ ਹੁੰਦਾ ਹੈ। ਸੋ ਉਹ ਰੱਬ ਦੇ ਪਿਆਰੇ ਦੀ ਧਾਰਮਿਕ ਮਨੁੱਖ ਦੀ ਜਿਹੜੀ ਆ, ਮਨੁੱਖ ਵੀ ਨਹੀਂ ਆਪਾਂ ਇੱਕ ਬ੍ਰਹਮ ਗਿਆਨੀ, ਧਾਰਮਿਕ ਜਿਹੜਾ ਬ੍ਰਹਮ ਗਿਆਨੀ ਭਾਈ ਤਾਰੂ ਸਿੰਘ ਜੀ, ਰਾਤ ਦਿਨ ਚੌਂਕੜਾ ਮਾਰ ਕੇ ਬਾਣੀ ਪੜ੍ਹਨ ਵਾਲਾ। ਇਹ ਜਿਹੜੀ ਸਾਖੀ ਵੀ ਲਿਖੀ ਹੈ ਸਾਧ ਸੰਗਤ ਜੀ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਰਤਨ ਸਿੰਘ ਭੰਗੂ ਨੇ, ਇਤਿਹਾਸ ਵਿੱਚ ਇਹ ਕਥਾ ਆਉਂਦੀ ਆ, ਉੱਥੇ ਸਾਖੀਆਂ ਬਣਾ ਬਣਾ ਕੇ ਲਿਖੀਆਂ, ਭਾਈ ਤਾਰੂ ਸਿੰਘ ਕੀ ਸਾਖੀ ਜਿਹੜੀ ਇਸ ਤਰ੍ਹਾਂ ਹੈ। ਫਿਰ ਸਾਧ ਸੰਗਤ ਜੀ ਜਦੋਂ ਇਹ ਚੁਗਲੀ ਉੱਥੇ ਕਰ ਦਿੱਤੀ, ਉਹਨੇ ਫੌਜ ਭੇਜਤੀ। ਫੌਜ ਭੇਜ ਕੇ ਸਾਧ ਸੰਗਤ ਜੀ ਜਿਹੜਾ ਹੈ ਉਹ ਗ੍ਰਿਫਤਾਰੀ ਦੇ ਵਾਰੰਟ ਜਿਹੜੇ ਨੇ ਉਹ ਜਾਰੀ ਕਰ ਦਿੱਤੇ। ਫੌਜ ਜਿਹੜੀ ਆ, ਸਿਪਾਹੀ ਜਿਹੜੇ ਘਰੇ ਆ ਗਏ ਅਤੇ ਮਾਤਾ ਨੂੰ ਕਹਿੰਦੇ ਪਹਿਲਾਂ ਬੜੇ ਰੋਹਬ ਨਾਲ, ਬੜੇ ਦਾਬੇ ਨਾਲ ਜਦੋਂ ਇਸ ਤਰ੍ਹਾਂ ਆਖਿਆ, ਕਹਿੰਦੇ ਵੀ ਕਿੱਥੇ ਤੇਰਾ ਮੁੰਡਾ ਜਿਹੜਾ ਹੈ ਉਹ ਇਸ ਤਰ੍ਹਾਂ ਕਰਦਾ ਅਤੇ ਸਰਕਾਰ ਨੇ ਸਾਨੂੰ ਭੇਜਿਆ ਸੀ ਗ੍ਰਿਫਤਾਰ ਕਰਕੇ ਲੈ ਕੇ ਜਾਣਾ। ਜਦੋਂ ਮਾਤਾ ਨੇ ਬੜੇ ਪਿਆਰ ਨਾਲ ਬਚਨ ਬੋਲੇ, ਬੰਦਗੀ ਵਾਲੀ ਰੂਹ ਸੀ, ਚਲੋ ਕੋਈ ਨਹੀਂ, ਕਹਿੰਦੇ ਤੁਸੀਂ ਜੋ ਕਰਨਾ ਕਰਿਓ, ਪਹਿਲਾਂ ਦੱਸੋ ਪ੍ਰਸ਼ਾਦਾ ਛਕਣਾ, ਕੋਈ ਤੁਸੀਂ ਪਾਣੀ ਪੀਣਾ, ਤੁਸੀਂ ਦੁੱਧ ਛਕਣਾ, ਕੀ ਛਕਣਾ। ਜਦੋਂ ਇਸ ਤਰ੍ਹਾਂ ਦੇ ਬਚਨ ਸੁਣੇ ਤੇ ਮਨ 'ਚ ਬੜੀ ਉਹਨਾਂ ਦੇ ਨਿਮਰਤਾ ਆ ਗਈ। ਫਿਰ ਉਹ ਵੀ ਨਿਮਰਤਾ ਨਾਲ ਕਹਿਣ ਲੱਗੇ, ਕਹਿੰਦੇ ਸੱਚ ਦੱਸੀਏ ਮਾਤਾ, ਗੱਲ ਇਹ ਆ ਵੀ ਉੱਥੇ ਜਿਹੜੀ ਆ ਚੁਗਲੀ ਹੋਈ ਆ ਅਤੇ ਸਾਨੂੰ ਤੇਰੇ ਮੁੰਡੇ ਨੂੰ, ਕੁੜੀ ਨੂੰ ਅਤੇ ਤੈਨੂੰ ਵੀ ਗ੍ਰਿਫਤਾਰ ਕਰਨ ਦੇ ਹੁਕਮ ਆ ਸਰਕਾਰ ਵੱਲੋਂ, ਅਤੇ ਸਾਨੂੰ ਇਹ ਗ੍ਰਿਫਤਾਰ ਕਰਨਾ ਪੈਣਾ। ਅਸਲ 'ਚ ਗੱਲ ਆ। ਉਹ ਜਦੋਂ ਗੱਲ ਦੱਸੀ ਸਾਧ ਸੰਗਤ ਜੀ, ਫਿਰ ਹੋਰ ਵੀ ਪਿੰਡ ਵਾਲੇ ਆਸੇ-ਪਾਸੇ ਜਿਹੜੇ ਨੇ ਉਹ ਸਾਰੇ ਇਕੱਠੇ ਹੋਏ, ਕਿਉਂਕਿ ਬੜਾ ਸਤਿਕਾਰ ਭਾਈ ਤਾਰੂ ਜੀ ਦਾ, ਬੜਾ ਸਤਿਕਾਰ ਜਿਹੜਾ ਹੈ ਮੁਸਲਮਾਨ ਵੀ ਕਰਦੇ ਸੀ, ਉਹਨਾਂ ਤੋਂ ਪ੍ਰਸ਼ਾਦਾ ਪਾਣੀ ਛਕਦੇ ਸੀ, ਹਿੰਦੂ ਵੀ ਜਿਹੜੇ ਨੇ ਪ੍ਰਸ਼ਾਦਾ ਪਾਣੀ ਛਕਦੇ ਸੀ, ਸਾਰੇ ਹੀ ਬੜਾ ਸਤਿਕਾਰ ਕਰਦੇ ਸੀ। ਸੋ ਜਿਹੜਾ ਹੈ ਉਹ ਸਾਰੇ ਇਕੱਠੇ ਹੋ ਗਏ। ਕਹਿੰਦੇ ਇਹ ਨਹੀਂ ਗੱਲ ਹੋ ਸਕਦੀ ਵੀ ਤੁਸੀਂ ਬੀਬੀਆਂ ਨੂੰ ਜਿਹੜਾ ਹੈ ਕਿਸੇ ਥਾਣੇ ਕਚਹਿਰੀ ਲੈ ਕੇ ਜਾਓ ਸਰਕਾਰੀ ਦਰਬਾਰੇ, ਅਸੀਂ ਇਹ ਹੋਣ ਨਹੀਂ ਦਿਆਂਗੇ। ਤੋ ਕਈਆਂ ਨੇ ਤਾਂ ਇਹ ਵੀ ਵਿੱਚ ਜਿਹੜਾ ਆਖਿਆ, ਜਿਹੜੇ ਚੜ੍ਹਦੀ ਕਲਾ ਦੇ ਸਿੰਘ ਸੀ ਸਾਧ ਸੰਗਤ ਜੀ, ਉਹਨਾਂ ਨੇ ਇਹ ਵੀ ਗੱਲ ਵਿਉਂਤ ਬਣਾਈ ਵੀ ਜਿਹੜੇ ਦਸ ਪੰਦਰਾਂ ਸਿਪਾਹੀ ਨੇ ਤੇ ਜੇ ਆਖੋ ਤੇ ਸਿੰਘਾਂ ਕੋਲ ਸ੍ਰੀ ਸਾਹਿਬਾਂ ਕਿਰਪਾਨਾਂ ਪਈਆਂ ਤੇ ਆਪਾਂ ਇੱਥੇ ਝਟਕਾ ਦਿੰਦੇ ਇਹਨਾਂ ਨੂੰ। ਤੇ ਭਾਈ ਤਾਰੂ ਸਿੰਘ ਜੀ ਕਹਿੰਦੇ ਨਹੀਂ, ਇਹ ਕੰਮ ਨਹੀਂ ਕਰਨਾ, ਇਹ ਮਹਾਰਾਜ ਦੇ ਹੁਕਮ 'ਚ ਆ, ਇਹ ਭਾਣੇ 'ਚ ਆ, ਸਾਡੀ ਸ਼ਹੀਦੀ ਹੋਣੀ ਆ। ਸੋ ਸਾਧ ਸੰਗਤ ਜੀ, ਜਿਹੜਾ ਆਪਾਂ ਸਮੇਂ ਅਨੁਸਾਰ ਵਿਚਾਰ ਕਰਨੀ ਆ, ਗ੍ਰਿਫਤਾਰੀ ਹੋਈ, ਇਹੀ ਗੱਲਾਂ ਰੱਖੀਆਂ ਗਈਆਂ ਮੁਸਲਮਾਨ ਜਿਹੜੀਆਂ ਰੱਖਦੇ ਸੀ, ਜਿਹੜੇ ਮੁਗਲ ਜਿਹੜਾ ਹੈ ਜਾਂ ਜਿਹੜਾ ਹੈ ਇਹ ਤੁਹਾਨੂੰ ਡੋਲੇ ਮਿਲਣਗੇ ਸੁੰਦਰ, ਧਨ ਦੌਲਤ ਮਿਲੂ, ਮਹਿਲ ਮਾੜੀਆਂ ਮਿਲਣਗੀਆਂ, ਬਹੁਤ ਧਨ ਪਦਾਰਥ ਮਿਲੇਗਾ ਤੇ ਮੁਸਲਮਾਨ ਬਣ ਜਾਓ, ਜਾਂ ਜਿਹੜਾ ਹੈ ਫਿਰ ਜਿਹੜਾ ਸ਼ਹੀਦੀ ਵਾਸਤੇ ਤਿਆਰ ਹੋ। ਭਾਈ ਤਾਰੂ ਸਿੰਘ ਜੀ ਸਾਧ ਸੰਗਤ ਜੀ ਨੇ ਆਖਿਆ, ਦੇਹ ਜਿਹੜੀ ਬਿਨਸਨਹਾਰ ਹੈ, ਇਹ ਜਾਣ ਵਾਲੀ ਹੈ, ਮਿਥਿਆ ਹੈ, ਝੂਠੀ ਹੈ, ਸਾਨੂੰ ਜਿਹੜੀ ਹੈ ਸ਼ਹੀਦੀ ਪ੍ਰਵਾਨ ਆ। ਸਾਧ ਸੰਗਤ ਜੀ, ਸ਼ਹੀਦੀ ਜਿਹੜੀ ਆ ਫਿਰ ਦੱਸਦੇ ਆ ਕਈ ਵਿਦਵਾਨ, ਆਪਾਂ ਇਤਿਹਾਸ ਪੜ੍ਹਦੇ ਆ ਬਈ ਜਿਹੜੇ ਕਈ ਨਾਈਆਂ ਨੂੰ ਵੀ ਲੈ ਕੇ ਆਉਂਦੇ ਰਹੇ, ਜਿਹੜੇ ਕੇਸ ਸੀਗੇ ਉਹ ਜਿਹੜੀਆਂ ਇਸੇ ਤਰ੍ਹਾਂ ਲੋਹੇ ਦੀਆਂ ਤਾਰਾਂ ਬਣ ਜਾਂਦੇ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕੇਸ ਕਤਲ ਨਹੀਂ ਹੋਏ ਕਿ ਉਹ ਮਾਤਾ ਨੇ ਦਹੀਂ ਦੇ ਨਾਲ, ਦੁੱਧ ਦੇ ਨਾਲ ਬਚਪਨ 'ਚ ਬੜੇ ਪਿਆਰ ਨਾਲ ਭਾਈ ਤਾਰੂ ਸਿੰਘ ਦੇ ਕੇਸੀ ਇਸ਼ਨਾਨ ਕਰਾ ਕੇ ਆਪ ਸੇਵਾਵਾਂ ਕਰਨੀਆਂ ਮਾਤਾ ਜੀ ਨੇ, ਬੜੇ ਚਾਅ ਨਾਲ ਜਿਹੜੇ ਕੇਸ ਸਾਂਭੇ ਸੀ। ਤੇ ਜਾਣ ਲੱਗਿਆ ਇਹੀ ਆਖਿਆ ਸੀ ਵੀ ਵੇਖੀ ਤਾਰੂ ਸਿਆਂ ਵੀ ਜਿਹੜਾ ਹੈ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ, ਬੜੇ ਤੈਨੂੰ ਚਾਅ ਲਾਡਾਂ ਨਾਲ ਪਾਲਿਆ, ਦੁੱਧ ਮੱਖਣੀ ਦੇ ਨਾਲ, ਘਿਓ ਦੇ ਨਾਲ, ਤੇਰੇ ਕੇਸਾਂ ਨੂੰ ਬੜੇ ਦਹੀਂ ਦੇ ਨਾਲ ਇਸ਼ਨਾਨ ਕਰਾਏ ਆ, ਤੇ ਵੇਖੀ ਸਿੱਖੀ ਤੇਰੀ ਕੇਸਾਂ ਸਵਾਸਾਂ ਨਾਲ ਨਿਭੇ। ਸੋ ਇਹ ਜਿਹੜੀਆਂ ਨੇ ਮਾਤਾ ਨੇ ਜਾਣ ਲੱਗੇ ਹੀ ਬਚਨ ਕੀਤੇ। ਕੀ ਹੋਇਆ ਸਾਧ ਸੰਗਤ, ਅਖੀਰ ਫਿਰ ਇੱਕ ਜਿਹੜਾ ਰੰਬਾ ਤੇ ਹਥੌੜਾ ਲਿਆ ਕਰਕੇ ਹੁਕਮ ਹੋ ਗਿਆ ਵੀ ਇਹ ਜਿਹੜਾ ਖੋਪੜ ਲਾਹਿਆ ਜਾਵੇ। ਜਿਸ ਤਰ੍ਹਾਂ ਆਪਾਂ ਆਹ ਕੰਧਾਂ ਦੀਆਂ ਇੱਟਾਂ ਲਾਹੁਣੇ ਆ ਨਾ, ਛੈਣੀ ਮਾਰ ਕੇ ਤੇ ਹਥੌੜਾ ਮਾਰ ਕੇ ਸਪੋਰਟ ਲਾਉਣੇ ਆ, ਪਿੱਛੋਂ ਹਥੌੜੇ ਦੀਆਂ ਸੱਟਾਂ ਮਾਰ ਕੇ, ਇਸ ਤਰ੍ਹਾਂ ਮੱਥੇ ਤੇ ਜਿਹੜਾ ਹੈ ਅੱਗੋਂ ਜਿਹੜਾ ਹੈ ਛੈਣੀ ਉਹ ਚੌੜੀ ਜਿਹੜੀ ਆ, ਇਸ ਤਰ੍ਹਾਂ ਉਹ ਲੈ ਕਰਕੇ ਉਹ ਰੰਬਾ ਲੈ ਕਰਕੇ ਅੱਗੋਂ ਤਿੱਖਾ ਰੱਖ ਕੇ ਜਿਹੜੇ ਜਿਹੜੇ ਇਹ ਮੱਥੇ ਤੇ ਵਾਰ ਕੀਤੇ ਗਏ, ਪਿੱਛੋਂ ਤੱਕ ਉਹ ਵਾਰ ਗਏ ਤੇ ਸਾਧ ਸੰਗਤ ਖੋਪੜ ਜਿਹੜਾ ਲਾਹਿਆ ਗਿਆ। ਇਸ ਤਰ੍ਹਾਂ ਜਿਹੜੀ ਆ ਬਹੁਤ ਦਰਦਨਾਕ ਜਿਹੜੀ ਸ਼ਹੀਦੀ ਆ ਇਹ ਭਾਈ ਤਾਰੂ ਸਿੰਘ ਦੀ। ਪਰ ਬਾਣੀ ਪੜ੍ਹਦੇ ਰਹੇ, ਜਿਹੜਾ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਰਹੇ, ਕਿਉਂਕਿ ਮਹਾਰਾਜ ਦੀ ਕਿਰਪਾ ਸੀ, ਬਖਸ਼ਿਸ਼ ਸੀ, ਬਾਣੀ ਦੇ ਬੜੇ ਅਭਿਆਸੀ ਸਨ। ਇਸ ਤਰ੍ਹਾਂ ਸਾਧ ਸੰਗਤ ਜੀ ਜਿਹੜਾ ਹੈ ਉਹਨਾਂ ਦੀ ਜਿਹੜੀ ਆ ਸ਼ਹੀਦੀ ਹੁੰਦੀ ਆ। ਇਹ ਬਹੁਤ ਮੰਦੇ ਚੰਗੇ ਬਚਨ ਵੀ ਬੋਲਦਾ ਪਹਿਲਾਂ ਜ਼ਕਰੀਆ ਵੀ ਇਹ ਜਿਹੜਾ ਬੜਾ ਤੁਹਾਨੂੰ ਹੰਕਾਰ ਆ ਤੁਹਾਨੂੰ ਸਿੱਖਾਂ ਨੂੰ ਕੇਸਾਂ ਦਾ, ਤੁਹਾਡੇ ਸਿਰ 'ਚ ਜਿਹੜਾ ਹੈ ਇਹ ਜੁੱਤੀਆਂ ਮਾਰ ਮਾਰ ਕੇ ਕੇਸ ਝਾੜਾਂਗੇ। ਇਸ ਤਰ੍ਹਾਂ ਬਚਨ ਆਖੇ। ਉਹ ਕਹਿੰਦੇ ਇਹ ਤਾਂ ਸਮਾਂ ਦੱਸੇਗਾ, ਇਹ ਤਾਂ ਕਲਗੀਧਰ ਮਹਾਰਾਜ ਦੱਸਣਗੇ ਵੀ ਜੁੱਤੀਆਂ ਤੂੰ ਮਾਰਦਾ ਕਿ ਮੈਂ ਮਾਰਦਾ। ਇਸ ਵਾਸਤੇ ਸਾਧ ਸੰਗਤ ਇਤਿਹਾਸ ਹੈ ਆਪਾਂ ਸਮਾਪਤੀ ਵੱਲ ਆਈਏ, ਜਿੰਨਾ ਕੁ ਆਪਣੇ ਕੋਲ ਸਮਾਂ ਹੁੰਦਾ ਹੈ। ਸੋ ਜੀਵਨ ਤਾਂ ਬਹੁਤ ਬੇਅੰਤ ਹੈ ਭਾਈ ਸਾਹਿਬ ਜੀ ਦਾ, ਭਾਈ ਤਾਰੂ ਸਿੰਘ ਜੀ ਦਾ। ਸੋ ਸਾਧ ਸੰਗਤ ਜੀ, ਸਿੱਖ ਜਿਹੜਾ ਹੈ ਬਾਈ ਦਿਨ ਜਿਉਂਦਾ ਰਿਹਾ ਪਰਨ ਕਰਕੇ, ਬਾਈ ਦਿਨ। ਸ਼ਹੀਦੀ ਅੱਜ ਦੇ ਦਿਨ ਭਾਵੇਂ ਹੁੰਦੀ ਆ, ਪਰ ਬਾਈ ਦਿਨ ਸਿੱਖ ਜਿਹੜਾ ਹੈ ਉਸ ਤੋਂ ਪਹਿਲਾਂ ਜਿਹੜਾ ਹੈ ਸ਼ਹੀਦ ਭਾਵੇਂ ਅੱਜ ਦੇ ਦਿਨ ਹੁੰਦੇ, ਬਾਈ ਦਿਨ ਪਹਿਲਾਂ ਬਾਈ ਦਿਨ ਜਿਉਂਦਾ ਰਿਹਾ। ਤੇ ਉਧਰ ਜ਼ਕਰੀਆ ਖਾਨ ਦੇ ਆਪਾਂ ਇਹ ਸ਼ਬਦ ਇੱਥੇ ਤੁਹਾਨੂੰ ਦੱਸੀਏ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਘਟਨਾ ਹੋਈ, ਇੰਨਾ ਉਹਦਾ ਮਾੜਾ ਅੰਤ ਹੋਇਆ, ਬਾਥਰੂਮ ਦਾ ਬੰਨ ਪੈ ਗਿਆ। ਤੇ ਜਿਹੜਾ ਹੈ ਉੱਥੇ ਸਿੱਖਾਂ ਦੇ ਨਾਲ ਗੱਲ ਕਰਕੇ ਵਿੱਚ ਸਿੰਘਾਂ ਨੂੰ ਪਾ ਕੇ ਜਿਹੜੇ ਚਰਖੜੀ ਤੇ ਸਿੰਘ ਚੜ੍ਹਾਏ ਗਏ ਪਿਓ ਪੁੱਤ ਸ਼ਾਹਬਾਜ਼ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਕੇ ਜਿਹੜਾ ਹੈ ਫਿਰ ਖਾਲਸਾ ਪੰਥ ਤੱਕ ਗੱਲ ਕੀਤੀ, ਖਾਲਸਾ ਕੌਮ ਤੱਕ ਗੱਲ ਕੀਤੀ ਵੀ ਇਹ ਬੜੀਆਂ ਭੁੱਲਾਂ ਬਖਸ਼ਾ ਰਿਹਾ, ਮਾਫੀਆਂ ਮੰਗ ਰਿਹਾ ਵੀ ਮੇਰੇ ਕੋਲ ਇੱਕ ਬ੍ਰਹਮ ਗਿਆਨੀ ਦਾ ਕਤਲ ਹੋ ਗਿਆ, ਪਾਪ ਹੋ ਗਿਆ, ਤੋ ਮੇਰੇ ਇਸ ਤਰ੍ਹਾਂ ਦੀ ਹਾਲਤ ਆ, ਮੈਂ ਨਾ ਮਰਦਿਆਂ ਚੋਂ ਨਾ ਜਿਉਂਦਿਆਂ ਚੋਂ, ਮੇਰੀ ਮੁਕਤੀ ਕਰ ਦਿਓ, ਮੇਰੀ ਕਲਿਆਣ ਕਰ ਦਿਓ। ਪੰਥ ਕੌਮ ਨੇ ਇੱਥੋਂ ਤੱਕ ਵੀ ਕਹਿੰਦੇ ਪੰਜ ਹਜ਼ਾਰ ਰੁਪਈਆ ਵੀ ਦਿੱਤਾ ਉਸ ਸਮੇਂ ਦਾ, ਪੰਜ ਹਜ਼ਾਰ ਵੀ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਮੇਰੀ ਅਰਦਾਸ ਕਰ ਦਿਓ, ਮੇਰੀ ਜਾਨ ਨਿਕਲ ਜੇ। ਇਸ ਤਰ੍ਹਾਂ ਦੀ ਉਹਦੀ ਹਾਲਤ ਹੋ ਗਈ ਸੀ। ਸੋ ਜਿਹੜਾ ਹੈ ਸਾਧ ਸੰਗਤ ਜੀ, ਫਿਰ ਸਿੱਖਾਂ ਦੇ ਵਿੱਚ ਪੈ ਕੇ ਫੈਸ ਫੈਸਲਾ ਲਿਆ ਵੀ ਜੋ ਸ਼ਰਨ ਆਵੇ ਤੇ ਸਕੰਠ ਲਾਵੇ, ਇਹ ਗੁਰੂ ਦੀ ਬਖਸ਼ਿਸ਼ ਆ। ਜਿਹੜਾ ਚੜ੍ਹ ਕੇ ਆਵੇ ਉਹਨੂੰ ਚਾੜਾ ਵੀ ਛਕਾਈਦਾ, ਜਿਹੜਾ ਸ਼ਰਨ ਚ ਆ ਜੇ ਉਹਦਾ ਫਿਰ ਕਲਿਆਣ ਵੀ ਕਰੀਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਗੁਰੂ ਦਾ ਬਿਰਦ ਆ, ਇਹ ਗੁਰੂ ਦੀ ਮਰਿਆਦਾ ਹੈ। ਸੋ ਇਸ ਵਾਸਤੇ ਜਿਹੜਾ ਹੈ ਸਾਧ ਸੰਗਤ, ਜਿਵੇਂ ਜਿਵੇਂ ਛਿੱਤਰ ਭਾਈ ਤਾਰੂ ਸਿੰਘ ਦਾ ਉਹਦੇ ਸਿਰ 'ਚ ਮਾਰਦੇ ਸੀ ਜ਼ਕਰੀਆ ਖਾਨ ਦੇ, ਉਵੇਂ ਉਵੇਂ ਬਾਥਰੂਮ ਨੂੰ ਆਉਂਦਾ ਸੀ। ਇਸ ਤਰ੍ਹਾਂ ਦੀ ਉਹਦੀ ਹਾਲਤ ਹੋ ਗਈ ਸੀ। ਅਖੀਰ ਜਿਹੜਾ ਹੈ ਬਹੁਤ ਮੰਦੀ ਭੈੜੀ ਮੌਤ ਜਿਹੜੀ ਉਹ ਜ਼ਕਰੀਆ ਖਾਨ ਮਰਿਆ ਤੇ ਨਰਕਾਂ ਨੂੰ ਗਿਆ। ਤੇ ਫਿਰ ਸਿੱਖ ਦਾ ਪਰਨ ਸੱਚਾ ਹੋਇਆ ਤੇ ਕਹਿੰਦੇ ਲੈ ਤੈਨੂੰ ਆਖਿਆ ਸੀ ਤੈਨੂੰ ਛਿੱਤਰ ਦੇ ਨਾਲ ਅੱਗੇ ਲਾ ਕੇ ਫਿਰ ਮੈਂ ਸ਼ਹੀਦੀ ਪਾਊਂਗਾ। ਆਖੋ ਸਤਿਨਾਮ। ਕਹਿੰਦੇ ਮੇਰਾ ਪਰਨ ਪੂਰਾ ਹੋ ਗਿਆ, ਤੇਰੇ ਛਿੱਤਰ ਸਿਰ ਵਿੱਚ ਵੱਜੇ ਆ, ਤੇ ਹੁਣ ਜਿਹੜਾ ਮੈਂ ਕਲਗੀਧਰ ਪਾਤਸ਼ਾਹ ਦੇ ਕੋਲ ਸੱਚਖੰਡ ਚੱਲਿਆ, ਹੁਣ ਮੇਰਾ ਸਮਾਂ ਹੋ ਗਿਆ। ਇਸ ਤਰ੍ਹਾਂ ਜਿਹੜੀ ਸ਼ਹੀਦੀ ਪਾਈ। ਸੋ ਸਾਧ ਸੰਗਤ ਜੀ, ਬਹੁਤ ਵੱਡੀ ਸ਼ਹੀਦੀ ਆ। ਅੱਜ ਅਸੀਂ ਆਪ ਮਾਤਾ ਪਿਤਾ ਭੁੱਲ ਗਏ ਆ, ਬੱਚੇ ਆਪ ਭੁੱਲ ਗਏ ਆ। ਕਿਹਨੂੰ ਪਤਾ ਭਾਈ ਮਨੀ ਸਿੰਘ ਕੌਣ ਸੀ, ਕਿਹਨੂੰ ਪਤਾ ਭਾਈ ਤਾਰੂ ਸਿੰਘ ਕੌਣ ਸੀ, ਕਿਹਨੂੰ ਪਤਾ ਇਸੇ ਤਰ੍ਹਾਂ ਜਿਹੜਾ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਕੌਣ ਸੀ, ਕਿਉਂਕਿ ਨਾ ਕੋਈ ਇਤਿਹਾਸ ਸੁਣਾਉਂਦਾ, ਨਾ ਪੜ੍ਹਦਾ, ਨਾ ਸੁਣਦਾ। ਇਸ ਤਰ੍ਹਾਂ ਦੀ ਹਾਲਤ ਹੈ। ਕਲਯੁਗ ਦਾ ਇਸ ਤਰ੍ਹਾਂ ਦਾ ਭਿਆਨਕ ਸਮਾਂ ਹੈ। ਅਸੀਂ ਆਪਦੀ ਜਿਹੜੀ ਆ ਇਤਿਹਾਸ ਨਾਲ ਟੁੱਟ ਗਏ ਆ। ਜਿਹੜੀ ਕੌਮ ਇਤਿਹਾਸ ਨਾਲ ਟੁੱਟ ਜਾਵੇ ਆਪਾਂ ਜਾਣਦੇ ਆ ਉਹ ਜਿਹੜੀ ਅੱਜ ਵੀ ਖਤਮ ਤੇ ਕੱਲ੍ਹ ਵੀ ਖਤਮ। ਖਤਮ ਤੋਂ ਭਾਵ ਮੈਂ ਇਹ ਨਹੀਂ ਵੀ ਇਹ ਕਲਗੀਧਰ ਪਾਤਸ਼ਾਹ ਦਾ ਪੰਥ ਆ, ਕੌਮ ਆ, ਇਹ ਖਤਮ ਨਹੀਂ ਹੁੰਦੀ, ਪਰ ਅਸੀਂ ਇਤਿਹਾਸ ਤੋਂ ਟੁੱਟ ਕੇ, ਆਪ ਵੀ ਟੁੱਟ ਕੇ, ਬੱਚਿਆਂ ਨਿਆਣਿਆਂ ਨੂੰ ਵੀ ਤੋੜਤਾ ਇਤਿਹਾਸ ਤੋਂ। ਸਾਨੂੰ ਜਿਹੜਾ ਹੈ ਦਸ ਸ਼ਹੀਦ ਸਿੰਘਾਂ ਦੇ ਵੀ ਨਾਂ ਯਾਦ ਨਹੀਂ, ਕੰਠ ਨਹੀਂ ਹਨ। ਐਸੀ ਜਿਹੜੀ ਸਾਡੀ ਹਾਲਤ ਹੈ। ਸੋ ਮਹਾਨ ਉਹ ਸ਼ਹੀਦ ਨੇ ਭਾਈ ਤਾਰੂ ਸਿੰਘ ਜੀ, ਉਹਨਾਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ, ਜਿਨ੍ਹਾਂ ਨੇ ਐਸੀ ਸ਼ਹੀਦੀ ਕੀਤੀ। ਸੋ ਉਹਨਾਂ ਦੇ ਬਾਬਤ ਆਪਾਂ ਕੁਛ ਕੁ ਬਚਨ, ਕੁਛ ਕੁ ਸ਼ਬਦ, ਕਥਾ ਵਾਰਤਾ ਜਿਹੜੀ ਉਹਨਾਂ ਦੇ ਜੀਵਨ 'ਚ ਕੀਤੀ ਆ। ਇਸ ਪ੍ਰਕਾਰ ਜਿਹੜਾ ਹੈ ਉਹ ਜ਼ੁਲਮ ਕਮਾਇਆ ਭਗਤ ਨਿਰੰਜਣੀਏ ਨੇ। ਜ਼ਕਰੀਆ ਖਾਨ ਦੇ ਸਮੇਂ ਜਿਹੜਾ ਭਾਈ ਤਾਰੂ ਸਿੰਘ ਜੀ ਸ਼ਹੀਦ ਹੋਏ ਤੇ ਉਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ। ਸੋ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਇੱਥੇ ਸਮੇਂ ਦੀ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।